ਅਤੇ ਦੂਜੀ ਲੜਕੀ ਪੈਦਾ ਹੋਣ ਤੇ ਔਰਤਾਂ ਨੂੰ 6000 ਰੁਪਏ ਦਾ ਲਾਭ ਦਿੱਤਾ ਜਾਂਦਾ ਹੈ।
ਹਾਂ, ਮੈਨੂੰ ਵੀ ਪਤਾ, ਬੱਚਿਆਂ ਨੂੰ ਆਂਗਣਵਾੜੀਆਂ ਅਤੇ ਸਰਕਾਰੀ ਸਕੂਲਾਂ ਵਿੱਚ ਮੁਫਤ ਸਿੱਖਿਆ ਦਿੱਤੀ ਜਾਂਦੀ ਹੈ ਅਤੇ ਖਾਣਾ ਵੀ ਮੁਫਤ ਦਿੱਤਾ ਜਾਂਦਾ।
ਬਜ਼ੁਰਗਾਂ, ਵਿਧਵਾਵਾਂ ਅਤੇ ਨਿਆਸਰਿਤ।
ਜੋ ਧੀਆਂ ਦੀ ਗੱਲ ਕਰਦਾ, ਬੇਟੀਆਂ ਦੀ ਗੱਲ ਕਰਦਾ, ਔਰ ਖੁਸ਼ੀ ਦੀ ਗੱਲ ਕਿ ਸਾਡੇ ਮਲੋਟ ਦੇ ਵਿਹੜੇ ਦੇ ਵਿੱਚ, ਮਿਮਿਟ ਕਾਲਜ ਦੇ ਵਿੱਚ ਇਹ ਆਰਗੇਨਾਈਜ਼ ਕੀਤਾ ਗਿਆ ਸਮਾਜਿਕ ਸੁਰੱਖਿਆ ਵਿਭਾਗ ਦੇ ਵੱਲੋਂ। ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਵਾਂਗੀ ਆਪਣੇ ਪੂਰੇ ਹੀ ਡਿਪਾਰਟਮੈਂਟ ਨੂੰ, ਔਰ ਮੇਰਾ ਸਾਰਾ ਡਿਪਾਰਟਮੈਂਟ ਵੀ ਮੇਰੇ ਹਲਕੇ 'ਚ ਆਇਆ, ਉਹਨਾਂ ਨੂੰ ਵੀ ਮੈਂ ਖੁਸ਼ਾਮਦੀਦ ਕਹਾਂਗੀ। ਔਰ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਵੀ ਸੌਖਾ ਹੋ ਜਾਊਗਾ, ਇੱਥੇ ਡਿਪਾਰਟਮੈਂਟ ਨਾਲ ਸੰਬੰਧਿਤ ਸਾਡੀਆਂ ਆਂਗਣਵਾੜੀ ਵਰਕਰ ਭੈਣਾਂ, ਕੋਈ ਗੱਲ ਕਰਨੀ ਹੋਵੇ ਤਾਂ ਅਸੀਂ ਸਾਰੇ ਆਫੀਸਰ ਸਾਹਿਬਾਨ ਨਾਲ ਨੇ। ਸੋ ਬੇਟੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਦੋਂ ਵੀ ਕਦੇ ਅਸੀਂ ਗੱਲ ਕਰਦੇ ਹਾਂ, ਧੀਆਂ ਦੀ ਗੱਲ ਕਰਦੇ ਹਾਂ, ਔਰਤਾਂ ਦੀ ਗੱਲ ਕਰਦੇ ਹਾਂ, ਤਾਂ ਮੁੱਢ ਤੋਂ ਹੀ ਸਮਾਜ ਇੱਕ ਸਵਾਲੀਆ ਚਿੰਨ੍ਹ ਲਗਾ ਦਿੰਦਾ ਕਿ ਸ਼ਾਇਦ ਇਹ ਹਿੰਦੁਸਤਾਨ ਦੇ ਵਿੱਚ ਇਹ ਇਤਿਹਾਸ ਤੋਂ ਹੀ ਜੇ ਅਸੀਂ ਦੇਖੀਏ ਤਾਂ ਔਰਤਾਂ ਨੇ ਆਪਣਾ ਰੋਲ ਵੀ ਬਾਖੂਬੀ ਨਿਭਾਇਆ, ਚਾਹੇ ਉਹ ਕਿਤੇ ਤਿਆਗ ਦੀ ਭਾਵਨਾ ਹੋਵੇ, ਸਮਰਪਣ ਦੀ ਭਾਵਨਾ ਹੋਵੇ, ਚਾਹੇ ਕਿਤੇ ਜੋਸ਼ ਦਿਖਾਉਣਾ ਹੋਵੇ। ਸਾਡੇ ਕੋਲ ਬਹੁਤ ਸਾਰੀਆਂ ਔਰਤਾਂ ਜੋ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਜਿਨ੍ਹਾਂ ਦਾ ਨਾਂ ਲਿਖਣਾ ਬਣਦਾ ਹੈ। ਪਰ ਇੰਨੇ ਸਾਲਾਂ ਬਾਅਦ ਵੀ ਫਿਰ ਵੀ ਪਤਾ ਨਹੀਂ ਕਿਉਂ ਸਮਾਜ ਦੇ ਵਿੱਚ ਇਹ ਇੱਕ ਪਿਰਤ ਹੀ ਪਈ ਹੈ ਕਿ ਸਵਾਲੀਆ ਚਿੰਨ੍ਹ ਲਾਉਣਾ ਰਿਵਾਜ ਬਣ ਗਿਆ ਵੀ ਸ਼ਾਇਦ ਮਰਦ ਲਈ ਅਸੀਂ ਕਦੇ ਸਵਾਲ ਨਹੀਂ ਕਰਦੇ ਕਿ ਉਹ ਇਹ ਕੰਮ ਕਰ ਸਕੇਗਾ ਜਾਂ ਨਹੀਂ, ਪਰ ਬੇਟੀਆਂ ਲਈ ਸਵਾਲ ਇੱਕ ਵਾਰੀ ਜ਼ਰੂਰ ਉੱਠਦਾ। ਸੋ ਇਹਨਾਂ ਕਾਰਨਾਂ ਕਰਕੇ ਹੀ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਂਦੇ ਆ ਕਿ ਸਮਾਜ ਨੂੰ ਇੱਕ ਸੁਨੇਹਾ ਦਈਏ, ਸਮਾਜ ਦੀਆਂ ਕੁਰੀਤੀਆਂ ਨੂੰ ਅਸੀਂ ਦੂਰ ਕਰ।